ਹਰ ਸਮੇਂ ਬਲਵੀਰ ਸਿੰਘ ਜੀ ਰਾਜੇਵਾਲ ਉਹ ਬੈਠੇ ਨੇ, ਲੰਮੇ ਸਮੇਂ ਤੋਂ ਸੰਘਰਸ਼ ਕਰਦੇ ਆ ਰਹੇ ਨੇ। ਪੰਜਾਬ ਨੂੰ, ਖਾਸ ਕਰਕੇ ਕਿਰਤੀਆਂ ਨੂੰ ਆਪਣੇ ਹੱਕਾਂ ਦੇ ਲਈ ਸ਼ੁਰੂ ਤੋਂ ਹੀ ਲੜਨਾ ਪਿਆ। ਵੱਡੀ ਲੜਾਈ ਆਪ ਜੀ ਨੂੰ ਪਤਾ ਕਿ ਪਿੱਛੇ ਜਿਹੇ ਜੋ ਕਾਲੇ ਕਾਨੂੰਨ ਲਿਆਂਦੇ ਜਾ ਰਹੇ ਸਨ ਦਿੱਲੀ ਦੇ ਵਿੱਚ, ਆਪਾਂ ਸਾਰਿਆਂ ਨੇ ਲੜ ਕੇ ਉਹ ਕਿਵੇਂ ਵਾਪਸ ਕਰਵਾਏ, ਪਰ ਮੁੜ ਉਹੀ ਮੋਦੀ ਦੀ ਸੋਚ ਅੱਜ ਭਗਵੰਤ ਮਾਨ ਦੇ ਅੰਦਰ ਪਨਪ ਹੋਈ ਹੈ ਕਿ ਜਿੱਥੇ ਅੱਜ ਸਾਨੂੰ ਫਿਰ ਸੰਘਰਸ਼ ਕਰਨਾ ਪੈ ਰਿਹਾ ਹੈ, ਲੈਂਡ ਪੂਲਿੰਗ ਪਾਲਿਸੀ ਜੋ ਲਿਆਂਦੀ ਜਾ ਰਹੀ ਹੈ, ਉੱਥੇ ਨਾਲ ਹੀ ਜੋ ਭਾਰਤਮਾਲਾ ਪ੍ਰੋਜੈਕਟ, ਜਿਸ ਦੇ ਰਾਹੀਂ ਹਜ਼ਾਰਾਂ ਹੀ ਕਿਸਾਨਾਂ ਦੀਆਂ ਕਿੰਨੀਆਂ ਹੀ ਜ਼ਮੀਨਾਂ ਬਰਬਾਦ ਕਰ ਦਿੱਤੀਆਂ ਗਈਆਂ ਤੇ ਇੱਕ ਸੋਚੀ ਸਮਝੀ ਜੋ ਸਕੀਮ ਪੰਜਾਬ ਦੇ ਵਿੱਚ ਕਿਸੇ ਨਾ ਕਿਸੇ ਤਰ੍ਹਾਂ ਅਣਖੀ ਕਿਰਤੀ ਲੋਕਾਂ ਨੂੰ ਜ਼ਮੀਨਾਂ ਤੋਂ ਵਾਂਝੇ ਕਰਨਾ ਹੈ। ਸੋ ਉਸੇ ਤਹਿਤ ਇਹ ਰੋਡ ਜੋ ਤੁਹਾਡੇ ਪਿੰਡ ਦੇ ਕੋਲ ਦੀ ਵੀ ਨਿਕਲ ਰਹੀ ਹੈ, ਪਿਛਲੇ ਸਮੇਂ ਹਾਲਾਤ ਦੇਖਣ ਵਿੱਚ ਆਏ, ਅਮਰਜੀਤ ਸਿੰਘ ਉਹਨਾਂ ਸਾਰੇ ਨਗਰ ਵਾਸੀ ਇਕੱਤਰ ਹੋਏ, ਦੇਖਿਆ ਕਿ ਕਿਸ ਤਰ੍ਹਾਂ ਇਹ ਜੋ ਰੋਡ ਨਿਕਲ ਰਹੀ ਹੈ, ਬਿਲਕੁਲ ਵੀ ਇੱਥੇ ਕੋਈ ਜਿਹੜੇ ਰਸਤੇ ਜਾ ਰਹੇ ਨੇ, ਨਾ ਤਾਂ ਉਹਨਾਂ ਨੂੰ ਕੋਈ ਲਾਂਘਾ ਦਿੱਤਾ ਜਾ ਰਿਹਾ ਸੀ ਪੁਲ ਆਦਿ ਲਗਾ ਕੇ, ਨਾ ਹੀ ਕੋਈ ਸਰਵਿਸ ਰੋਡ ਸੀ, ਤੇ ਜਿੱਥੇ ਆਮ ਪਿੰਡਾਂ ਨੂੰ ਆਉਣਾ ਜਾਣਾ ਔਖਾ ਹੋ ਜਾਣਾ ਸੀ, ਖੇਤਾਂ ਨੂੰ ਨਿਕਲਣਾ ਤੁਹਾਡਾ ਬੰਦ ਹੋ ਜਾਣਾ ਸੀ। ਉੱਥੇ ਸਭ ਤੋਂ ਵੱਡੀ ਸਮੱਸਿਆ ਬਰਸਾਤ ਦੇ ਵਿੱਚ ਜੋ ਪਾਣੀ ਇਕੱਤਰ ਹੋਣਾ ਸੀ ਕਿ ਉਹ ਵੀ ਲਾਂਘਾ ਨਾ ਹੋਣ ਕਾਰਨ, ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਉਹ ਮੁਸ਼ਕਲ ਸਭ ਤੋਂ ਵੱਡੀ ਬਣਨੀ ਸੀ। ਪਰ ਪਿੰਡ ਵਾਸੀਆਂ ਨੇ ਸੰਘਰਸ਼ ਕੀਤਾ, ਬਾਹਰੋਂ ਹੋਰ ਵੀ ਜਥੇਬੰਦੀਆਂ ਨੇ, ਰਾਜੇਵਾਲ ਸਾਹਿਬ ਨੇ, ਸਾਰਿਆਂ ਨੇ ਬਹੁਤ ਵੱਡਾ ਸਹਿਯੋਗ ਕੀਤਾ, ਜਿਸ ਦੇ ਨਾਲ ਪ੍ਰਸ਼ਾਸਨ ਤੇ ਦਬਾਅ ਹੋਇਆ ਤੇ ਤੁਹਾਡੀਆਂ ਉਹ ਮੰਗਾਂ ਸਾਰੀਆਂ ਪੂਰੀਆਂ ਹੋਈਆਂ ਤੇ ਪੁਲ ਵੀ ਲੱਗੇ ਨੇ ਤੇ ਹੋਰ ਕਿਹੜੇ ਕਿਹੜੇ ਕੰਮ ਹੋਏ ਨੇ ਉਹਨਾਂ ਦੇ ਬਾਰੇ, ਕਿਉਂਕਿ ਆਗੂਆਂ ਕੋਲ ਸਮਾਂ ਘੱਟ ਹੈ, ਥੋੜੇ ਸਮੇਂ ਦੇ ਵਿੱਚ ਆਪਾਂ ਸਮਾਪਤੀ ਕਰਨੀ। ਬਾਅਦ ਦੇ ਵਿੱਚ ਬੇਨਤੀ ਹੈ ਕਿ ਹੋਰ ਇੱਕ ਦੋ ਪਤਵੰਤਿਆਂ ਨੇ ਆਉਣਾ ਹੈ, ਢਾਡੀ ਸਿੰਘ ਇਸੇ ਤਰ੍ਹਾਂ ਆਪ ਜੀ ਦੀ ਸੇਵਾ ਕਰਨਗੇ। ਪਰਮਦੀਪ ਸਿੰਘ ਬੈਦਵਾਨ, ਕਿਸਾਨ ਯੂਨੀਅਨ ਰਾਜੇਵਾਲ ਤੋਂ ਸੂਬਾ ਸਕੱਤਰ ਪਰਮਦੀਪ ਸਿੰਘ ਬੈਦਵਾਨ।